ਫਤਿਹਗੜ੍ਹ ਸਾਹਿਬ ਵਿਖੇ ਸਿਵਲ ਹਸਪਤਾਲ ਦੇ ਵਿੱਚ ਸਿਹਤ ਸਹੂਲਤਾਂ ਦੀ ਸੁਧਾਰ ਦੀ ਮੰਗ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਕੌਮੀ ਮੀਤ ਪ੍ਰਧਾਨ ਬਲਜੀਤ ਸਿੰਘ ਭੁੱਟਾ ਦੀ ਅਗਵਾਈ ਹੇਠ ਇੱਕ ਵਫਦ ਨੇ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ 'ਚ ਮਰੀਜ਼ਾਂ ਨੂੰ ਆ ਰਹੀਆਂ ਸਮੱਸਿਆਵਾਂ, ਸੁਵਿਧਾਵਾਂ ਦੀ ਘਾਟ ਅਤੇ ਪ੍ਰਸ਼ਾਸਨਿਕ ਅਣਗਹਿਲੀਆਂ ਸੰਬੰਧੀ ਇੱਕ ਮੰਗ ਪੱਤਰ ਸਿਵਲ ਸਰਜਨ ਫਤਿਹਗੜ੍ਹ ਸਾਹਿਬ ਡਾਕਟਰ ਅਰਵਿੰਦਰਪਾਲ ਸਿੰਘ ਨੂੰ ਸੌਂਪਿਆ। ਦੱਸ ਦਈਏ ਕਿ ਸਿਵਲ ਸਰਜਨ ਡਾਕਟਰ ਅਰਵਿੰਦਰਪਾਲ ਅ, ਵੱਲੋਂ ਵਫਦ ਦੇ ਨਾਲ ਗੱਲਬਾਤ ਕਰਨ ਉਪਰੰਤ ਉਹਨਾਂ ਨੂੰ ਭਰੋਸਾ ਦਿੱਤਾ ਹੈ ਕਿ ਉਹਨਾਂ ਦੀਆਂ ਮੰਗਾਂ ਸੰਬੰਧੀ ਸਰਕਾਰ ਨਾਲ ਰਾਬਤਾ ਕੀਤਾ ਜਾਵੇਗਾ।
ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਸਿਵਲ ਸਰਜਨ ਸਾਹਿਬ ਨੂੰ ਜਿਹੜੀ ਹੈ ਸਿਵਲ ਹਸਪੀਟਲ ਸ੍ਰੀ ਫਤਿਹਗੜ੍ਹ ਸਾਹਿਬ ਦੀਆਂ ਜਿੰਨੀਆਂ ਵੀ ਇਹਦੇ ਨਾਲ ਸੰਬੰਧਿਤ ਮੁਸ਼ਕਲਾਤ ਨੇ, ਉਹਨਾਂ ਦੇ ਬਾਰੇ ਚ ਅਸੀਂ ਇਹਨਾਂ ਦੇ ਧਿਆਨ 'ਚ ਜਾਣਕਾਰੀ ਦੇਣ ਵਾਸਤੇ ਆਏ ਹਾਂ। ਸਭ ਤੋਂ ਵੱਡੀ ਮੰਗ ਸਾਡੇ ਇਲਾਕੇ ਦੀ ਜਿਹੜੀ ਉਹ ਮੰਗ ਆ ਵੀ ਜਿਹੜੇ ਸਾਡੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਨੂੰ ਮੁੱਖ ਮਾਰਗ ਜੋੜਦੇ ਨੇ, ਚਾਹੇ ਉਹ ਫਤਿਹਗੜ੍ਹ ਸਾਹਿਬ ਤੋਂ ਮੋਹਾਲੀ ਦਾ, ਫਤਿਹਗੜ੍ਹ ਸਾਹਿਬ ਤੋਂ ਮੋਰਿੰਡੇ ਦਾ, ਮੋਰਿੰਡੇ ਤੋਂ ਖਮਾਣੋ ਦਾ, ਫਤਿਹਗੜ੍ਹ ਸਾਹਿਬ ਤੋਂ ਪਟਿਆਲੇ ਦਾ, ਗੋਬਿੰਦਗੜ੍ਹ ਤੋਂ ਅਮਲੋਹ ਦਾ, ਇਹ ਰੋਡਾਂ ਦੇ ਉੱਤੇ ਜਿਹੜੀਆਂ ਐਂਬੂਲੈਂਸਾਂ ਨੇ ਇਸ ਰੋਡ ਦੇ ਉੱਤੇ ਸਟੇਟ ਹਾਈਵੇ ਦੇ ਉੱਤੇ ਖੜਾਈਆਂ ਜਾਣ, ਤਾਂ ਕਿ ਕੋਈ ਵੀ ਕਿਸੇ ਕਿਸਮ ਦੀ ਵੀ ਦਿੱਕਤ ਆਉਂਦੀ ਹੈ, ਉਹ ਜਦੀ ਨਾਲ ਦੀ ਨਾਲ ਪੇਸ਼ੈਂਟ ਆ ਜਿਹੜਾ ਉਹ ਹਸਪੀਟਲ ਤੱਕ ਪਹੁੰਚ ਸਕੇ। ਔਰ ਉਸ ਤੋਂ ਅਗਲੀ ਗੱਲ ਅਸੀਂ ਇਹ ਇਹਨਾਂ ਦੇ ਧਿਆਨ ਚ ਲਿਆਂਦੇ ਵੀ ਜਿਹੜੇ ਐਂਬੂਲੈਂਸ ਚਲਾਉਣ ਵਾਲੇ ਡਰਾਈਵਰ ਨੇ, ਉਹਨਾਂ ਨੂੰ ਵੀ ਇਹ ਹਦਾਇਤ ਕੀਤੀ ਜਾਵੇ ਵੀ ਜਿਹੜੇ ਹਸਪੀਟਲ ਜਿੱਥੇ ਸਾਰੀਆਂ ਸੁਵਿਧਾ ਸਹੂਲਤਾਂ ਨੇ, ਉੱਥੇ ਪਹਿਲ ਦੇ ਆਧਾਰ ਤੇ ਜਿਹੜਾ ਮਰੀਜ਼ ਆ, ਜਿਹਦੇ ਵੀ ਕਿਤੇ ਸੱਟ ਲੱਗਦੀ ਹੈ, ਉਹਨੂੰ ਉੱਥੇ ਅ, ਉਸ ਹਸਪੀਟਲ ਵਿੱਚ ਪਹੁੰਚਾਇਆ ਜਾਵੇ, ਜਿੱਥੇ ਨਾ ਕਿ ਅ, ਜਿੱਥੇ ਇਲਾਜ ਹੀ ਨਹੀਂ ਹੈ ਉਹਨਾਂ ਹਸਪੀਟਲਾਂ 'ਚ ਲੈ ਕੇ ਜਾਇਆ ਜਾਵੇ। ਤੇ ਤੀਜੀ ਸਾਡੀ ਮੰਗ ਆ, ਜਿਹੜਾ ਮੋਰਚਰੀ ਹੈ ਇੱਥੇ ਫਤਿਹਗੜ੍ਹ ਸਾਹਿਬ ਹਸਪੀਟਲ ਦੇ ਵਿੱਚ, ਉਹ ਮੋਰਚਰੀ ਦੇ ਵਿੱਚ ਕਾਫੀ ਸਾਲਾਂ ਤੋਂ ਜਿਹੜਾ ਮੁਲਾਜ਼ਮ ਆ ਉਹ ਕੱਚਾ ਹੀ ਚੱਲ, ਰੈਗੂਲਰ ਮੁਲਾਜ਼ਮ ਨਹੀਂ ਹੈ ਕੋਈ, ਆਰਜੀ ਤੌਰ ਤੇ ਮੁਲਾਜ਼ਮ ਲਾਇਆ ਹੈ। ਔਰ ਉਹ ਮੁਲਾਜ਼ਮ ਆ ਜਿਹੜਾ, ਉਹ ਮੁਲਾਜ਼ਮ ਦੇ ਉੱਥੇ ਅਸੀਂ ਚਾਹੁੰਦੇ ਹਾਂ ਵੀ ਪੱਕਾ ਮੁਲਾਜ਼ਮ ਲੱਗੇ। ਔਰ ਮੋਰਚਰੀ ਦੇ ਵਿੱਚ ਜਿਹੜੇ ਫਰੀਜ਼ਰ ਨੇ, ਫਰੀਜ਼ਰਾਂ ਦੀ ਗਿਣਤੀ ਕੇਵਲ ਤਿੰਨ ਹੈ, ਦੋ ਬਹੁਤ ਪੁਰਾਣੇ ਨੇ ਜਿਹੜੇ ਖਰਾਬ ਰਹਿੰਦੇ ਨੇ। ਅਸੀਂ ਇਹ ਮੰਗ ਕੀਤੀ ਹੈ ਵੀ ਇੱਥੇ ਜਿਹੜੇ ਮੋਰਚਰੀ ਦੇ ਵਿੱਚ ਨੇ ਫਰਿੱਜਾਂ 'ਚ ਇੰਨੀ ਦਸ ਲੱਖ ਦੀ ਪਾਪੂਲੇਸ਼ਨ ਨੇੜੇ ਤੇੜੇ ਫਤਿਹਗੜ੍ਹ ਜ਼ਿਲ੍ਹੇ ਦੀ, ਉੱਥੇ ਜਿਹੜੀ ਅਹ, ਜਿਹੜੀ ਆ ਮੋਰਚਰੀ ਦੇ ਵਿੱਚ ਫਰਿੱਜਾਂ ਦੀ ਗਿਣਤੀ ਵਧਾਈ ਜਾਵੇ, ਤਾਂ ਕਿ ਕਿਸੇ ਨੂੰ ਵੀ ਡੈੱਡ ਬੋਡੀ ਉੱਥੇ ਰੱਖਣੀ ਆ ਤਾਂ ਉਹਨਾਂ ਨੂੰ ਕਿਸੇ ਕਿਸਮ ਦੀ ਪਰੇਸ਼ਾਨੀ ਨਾ ਆਵੇ। ਔਰ ਦੂਜਾ, ਮੋਰਚਰੀ ਦੇ ਵਿੱਚ ਜਿਹੜਾ ਸਮਾਨ ਆਉਂਦਾ ਪਿਛਲੇ ਸਮੇਂ, ਉਹ ਅਸੀਂ ਅੱਜ ਡਾਕਟਰ ਸਾਹਿਬ ਨੂੰ ਕਹਿ ਕੇ ਆਏ ਹਾਂ ਵੀ ਚਾਹੇ ਉਹ ਕੱਪੜਾ ਸੀਗਾ, ਚਾਹੇ ਕੋਈ ਸਾਬਣ ਆਉਂਦਾ ਸੀ, ਚਾਹੇ ਅਹ, ਜਿਹੜੇ ਡੱਬੇ ਜਿਹੜੇ ਪੋਇਜ਼ਨ ਦੇ ਲੰਦਾ ਕੋਈ ਉਹਦੇ ਨਾਲ ਡੱਬਿਆਂ 'ਚ ਪਾ ਕੇ ਉਹਨਾਂ ਨੂੰ ਸੈਂਪਲ ਭੇਜਣਾ ਪੈਂਦਾ, ਉਹ ਚਾਹੇ ਉੱਥੇ ਸਾਬਣ ਧੂਫਾਂ ਤੱਕ ਮੰਗ- ਮੰਗਾਏ ਜਾਂਦੇ ਨੇ, ਉਹ ਮ- ਉਹ ਜੇ ਸਰਕਾਰ ਦਿੰਦੀ ਹੈ ਜਾਂ ਨਹੀਂ, ਉਹਦੀ ਜਾਂਚ ਕੀਤੀ ਜਾਵੇ, ਸਾਨੂੰ ਕਲੀਅਰ ਕੀਤਾ ਜਾਵੇ ਇਹ ਕਾਰਨ ਆਉਂਦਾ ਹੈ ਜਾਂ ਸਰਕਾਰ ਦੇ ਹੀ ਨਹੀਂ ਰਹੀ। ਤੀਜਾ, ਅਸੀਂ ਜਿਹੜਾ ਇੱਥੇ ਜਿਹੜੇ ਮਤਲਬ ਜਿੰਨੀਆਂ ਪੋਸਟਾਂ ਨੇ ਇੱਥੇ, ਖਾਸ ਤੌਰ ਤੇ ਜਿਹੜੀ ਪੋਸਟ ਹੈ ਮੇਨ ਈ ਸੀ ਜੀ ਦੀ ਪੋਸਟ ਟੈਕਨੀਸ਼ੀਅਨ ਦੀ, ਉਹ ਇੱਥੇ ਕਾਫੀ ਲੰਬੇ ਸਮੇਂ ਤੋਂ ਜਿਹੜੀ ਹਾਰਟ ਦੇ ਆਮ ਮਰੀਜ਼ਾਂ ਨੂੰ ਲੋੜ ਪੈਂਦੀ ਹੈ, ਉਹ ਹੈ ਉਹ ਨਹੀਂ ਇੱਥੇ ਪੋਸਟ। ਔਰ ਇਸ ਤੋਂ ਇਲਾਵਾ ਜਿੰਨੀਆਂ ਪੋਸਟਾਂ ਇੱਥੇ, ਚਾਹੇ ਡਾਕਟਰਾਂ ਦੀ ਪੋਸਟ, ਚਾਹੇ ਫਾਰਮਾਸਿਸਟ ਦੀ, ਸਟਾਫ ਨਰਸ ਨਰਸ ਦੀ, ਰੇਡੀਓਗ੍ਰਾਫੀ ਦੀ, ਲੈਬੋਰੇਟਰੀ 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 ਟੈਕਨੀਸ਼ੀਅਨ ਦੀ, ਫਿਜ਼ੀਓਥੈਰੇਪਿਸਟ ਦੀ, ਵਾਰਡ ਅਟੈਂਡੈਂਟ ਦੀ, ਸਫਾਈ ਸੇਵਕ ਦੀ, ਕਲਰਕ ਦੀ, ਡਰਾਈਵਰ ਦੀ, ਜਿੰਨੀਆਂ ਇਹ ਪੋਸਟਾਂ ਨੇ, ਉਹ ਪੋਸਟਾਂ ਸਾਰੀਆਂ ਖਾਲੀ ਪਈਆਂ ਨੇ। ਜਿੱਥੇ ਜਿੱਥੇ ਵੀ ਖਾਲੀ ਆ, ਉਹ ਸਾਨੂੰ ਸਰਕਾਰ ਨੂੰ ਲਿਖ ਕੇ ਭੇਜਣ ਕਿ ਉਹ ਪੂਰੀਆਂ ਕਰਨ। ਚੌ ਨੌ ਨੰਬਰ ਤੇ ਅਸੀਂ ਇਹਨਾਂ ਨੇ ਮੰਗ ਕੀਤੀ ਹੈ ਵੀ ਜਿਹੜੀ ਇੱਕ ਇੱਥੇ ਐਮ ਐਲ ਆਰ ਤੇ ਪੋਸਟਮਾਰਟਮ ਦੀ ਜਿਹੜੀ ਰਿਪੋਰਟ ਹੈ, ਜਦੋਂ ਕਿਸੇ ਦਾ ਕੋਈ ਹਾਦਸਾ ਵਾਪਰਦਾ ਉਹਨੂੰ ਲੈਣ ਆਉਣਾ ਪੈਂਦਾ, ਪਰ ਉੱਥੇ ਕਈ ਸਾਲਾਂ ਤੋਂ ਮੁਲਾਜ਼ਮ ਹੀ ਨਹੀਂ ਹੈ। ਔਰ ਇੱਕ ਦੋ ਹਜ਼ਾਰ ਤੇ ਤਿੰਨ ਹਜ਼ਾਰ ਤੇ ਕੋਈ ਮੁਲਾਜ਼ਮ ਪਤਾ ਨਹੀਂ ਕਿਵੇਂ ਕਿਵੇਂ ਲੱਗ ਗਿਆ ਹੋਇਆ, ਉਹ ਲੋਕਾਂ ਨਾਲ ਕਰਪਸ਼ਨ ਕਰ ਰਿਹਾ। ਔਰ ਹਰਾ ਹਰਾਸ ਕਰ ਰਿਹਾ ਲੋਕਾਂ ਨੂੰ, ਵੀ ਉੱਥੇ ਪੱਕਾ ਰੈਗੂਲਰ ਮੁਲਾਜ਼ਮ ਲਾਓ ਕੋਈ, ਜਿਹੜਾ ਆਉਣ ਸਾਰ ਜਿਹਨੂੰ ਵੀ ਕਿਸੇ ਦੀ ਰਿਪੋਰਟ ਲੈਣੀ ਹੈ ਆਪਣੀ ਐਮਐਲਆਰ ਦੀ ਤੇ ਪੋਸਟ ਮਾਸਟਰ ਦੀ ਰਿਪੋਰਟ ਲਵੇ। ਇੱਕ ਸਭ ਤੋਂ ਵੱਡਾ ਮਸਲਾ ਜਿਹੜਾ ਇਸ ਹਸਪੀਟਲ ਦੇ ਵਿੱਚ ਆ ਪਿੱਛੇ ਟਰੋਮਾ ਸੈਂਟਰ ਬਣ ਰਿਹਾ, ਇੱਥੋਂ ਜਿਹੜੀ ਸਾਰੇ ਹਸਪੀਟਲ ਦੀ ਸਪਲਾਈ ਪਾਣੀ ਦੀ ਮੋਟਰਾਂ ਲੱਗੀਆਂ ਸੀ, ਸਰਕਾਰ ਨੇ ਕਰੋੜਾਂ ਰੁਪਏ ਲਾ ਕੇ ਪ੍ਰੋਜੈਕਟ ਲਾਇਆ, ਪਰ ਜਦੋਂ ਟਰੋਮਾ ਸੈਂਟਰ ਬਣਾਇਆ ਠੇਕੇਦਾਰ ਨੇ ਸਾਰਾ ਪ੍ਰੋਜੈਕਟ ਪਿੱਛੋਂ ਪੱਟਿਆ। ਔਰ ਅੱਜ ਤੁਸੀਂ ਦੇਖੋ ਐਡੀ ਵੱਡੀ ਬਿਲਡਿੰਗ ਹੈ, ਇਸ ਹਸਪੀਟਲ ਦੇ ਵਿੱਚ ਅੱਗ ਬੁਝਾਉਣ ਦੇ ਲਈ ਸਪਲਾਈ ਨਹੀਂ ਹੈ ਪਾਣੀ ਦੀ। ਔਰ ਜਦੋਂ ਕਿ ਇਹ ਜਦੋਂ ਕੋਈ ਇਹ ਜਿਹੜਾ ਪਹਿਲਾਂ ਜੇ ਪੱਟਣਾ ਵੀ ਸੀ ਤੇ ਉਸ ਤੋਂ ਪਹਿਲਾਂ ਨਵਾਂ ਪ੍ਰੋਜੈਕਟ ਲਾ ਕੇ ਉਹਨੂੰ ਚਾਲੂ ਕੀਤਾ ਜਾਂਦਾ, ਫਿਰ ਉਹ ਪ੍ਰੋਜੈਕਟ ਨੂੰ ਪੱਟ ਕੇ ਉੱਥੇ ਬਿਲਡਿੰਗ ਬਣਾਈ ਜਾਂਦੀ। ਪਰ ਤੁਸੀਂ ਦੇਖੋ ਐਡਾ ਵੱਡਾ ਹਸਪੀਟਲ ਹੋਵੇ, ਜ਼ਿਲ੍ਹੇ ਦਾ ਮੇਨ ਹੋਵੇ, ਉੱਥੇ ਪਾਣੀ ਦੀ ਅੱਗ ਬੁਝਾਉਣ ਵਾਸਤੇ ਜਿਹੜਾ ਸਿਸਟਮ ਹੀ ਨਹੀਂ ਬਣਾ ਸਕੀ ਸਰਕਾਰ ਹਾਲੇ ਤੱਕ। ਔਰ ਇਹ ਕਿਹਨੇ ਕਰਿਆ, ਕਿਹਦੀ ਕਿਹਦੇ ਕਹਿਣ ਤੇ ਹੋਇਆ, ਇਹ ਬੜੀ ਵੱਡੀ ਜਾਂਚ ਦਾ ਵਿਸ਼ਾ ਹੈ। ਸਰਕਾਰ ਇਹਦੇ ਉੱਤੇ ਜਾਂਚ ਕਰੇ ਵੀ ਕੀ ਕਾਰਨ ਹੈ, ਕੀ ਗਲਤ ਅਹ, ਕੋਈ ਸਪਲਾਈ ਦਿੱਤੀ ਹੋਈ ਹੈ ਇਸ ਹਸਪੀਟਲ ਨੂੰ ਜਾਂ ਨਹੀਂ ਦਿੱਤੀ ਹੋਈ, ਜਾਂ ਕਿਉਂ ਨਹੀਂ ਦਿੱਤੀ, ਕਿਹਦੇ ਕਹਿਣ ਦੇ ਉੱਤੇ ਪੱਟਿਆ ਗਿਆ ਪ੍ਰੋਜੈਕਟ, ਕਿਹਦੀ ਪ੍ਰਵਾਨਗੀ ਨਾਲ ਪੱਟਿਆ ਗਿਆ। ਔਰ ਉਸ ਤੋਂ ਅਗਲੀ ਗੱਲ, ਇੱਕ ਉਹ ਪਿੱਛੇ ਵਾਟਰ ਵਾਟਰ ਬਾਕਸ ਦੀ ਟੈਂਕੀ ਲੱਗੀ ਹੋਈ ਹੈ। ਤੁਸੀਂ ਦੇਖੋ ਬਿਲਡਿੰਗ ਜਿਹੜੀ ਹੈ ਬਣ ਰਹੀ ਹੈ, ਇਹ ਸਾਹਮਣੇ ਬਿਲਡਿੰਗ ਬਣ ਰਹੀ ਹੈ, ਬਟ ਹਸਪੀਟਲ ਦੇ ਵਿੱਚ ਇੱਕੋ ਇੱਕ ਟੈਂਕੀ ਹੈ ਜਿਹੜੀ ਦੋ ਹਜ਼ਾਰ ਇੱਕੀ ਦੇ ਵਿੱਚ ਇਹ ਪ੍ਰੋਜੈਕਟ ਬਣਿਆ, ਅੱਜ ਤੱਕ ਉਹ ਦੋ ਹਜ਼ਾਰ ਛੱਬੀ ਹੋ ਗਿਆ, ਪ੍ਰੋਜੈਕਟ ਸਿਰੇ ਨਹੀਂ ਚੜਿਆ। ਔਰ ਤੁਸੀਂ ਦੇਖੋ ਵੀ ਟੈਂਕੀ ਨੀਵੀਂ ਰਹਿ ਗਈ, ਬਿਲਡਿੰਗ ਉੱਚੀ ਬਣ ਗਈ, ਪਾਣੀ ਕਿਵੇਂ ਜਾਊਗਾ? ਕਿਹੜੇ ਇੰਜੀਨੀਅਰ ਨੇ ਬਣਾਈ, ਕਿਹਦੇ ਮਤਲਬ ਸ- ਸਰਕਾਰ ਦਾ ਕਰੋੜਾਂ ਰੁਪਏ ਬਰਬਾਦ ਹੋ ਗਿਆ, ਪਰ ਇਹ ਸਾਨੂੰ ਇਹਦਾ ਫਾਇਦਾ ਕੋਈ ਹੋਣਾ ਨਹੀਂ। ਇਹ ਬ- ਬੜੇ ਵੱਡੇ ਸਵਾਲ ਨੇ। ਸੋ ਇਸ ਕਰਕੇ ਅਸੀਂ ਅੱਜ ਜਿਹੜੀ ਸਾਰੀਆਂ ਗੱਲਾਂ ਇਹ ਅ, ਸਿਵਲ ਸਰਜਨ ਸਾਹਿਬ ਦੇ ਧਿਆਨ ਚ ਲਿਆਂਦੀਆਂ ਨੇ। ਸਾਨੂੰ ਉਮੀਦ ਹੈ ਕਿ ਸਾਡੀ ਇਹ ਸਾਰੀ ਜਿਹੜੀ ਮੰਗਾਂ ਨੇ, ਇਹਨਾਂ ਮੰਗਾਂ ਨੂੰ ਜਿਹੜਾ ਉਹ ਸਰਕਾਰ ਤੱਕ ਪਹੁੰਚਾਉਣਗੇ, ਤਾਂ ਕਿ ਜਿਹੜਾ ਇੱਥੇ ਜਿੰਨੇ ਵੀ ਮਰੀਜ਼ ਆਉਂਦੇ ਨੇ ਜੇ ਹਸਪੀਟਲ ਦੇ ਵਿੱਚ, ਉਹਨਾਂ ਸਾਰਿਆਂ ਨੂੰ ਸੌਖ ਹੋ ਸਕੇ। ਸੋ ਮੈਂ ਇਹ ਸਾਰੀ ਅ, ਇਹਨਾਂ ਦੇ ਰਾਹੀਂ ਅੱਜ ਅਸੀਂ ਹਸਪੀਟਲ ਦੀ ਜਿਹੜੀ ਜਿੰਨੀਆਂ ਮੰਗਾਂ ਨੇ ਉਹ ਇਸ ਸਿਵਲ ਸਰਜਨ ਸਾਹਿਬ ਤੱਕ ਪਹੁੰਚਾਈਆਂ।